ਬੀਤੇ ਦਿਨੀ ਸੂਬਾ ਸਰਕਾਰ ਵੱਲੋਂ ਮੋਗਾ ਵਿਖੇ ਵਪਾਰੀਆਂ ਨਾਲ ਮਿਲਣੀ ਕੀਤੀ ਗਈ। ਇਸ ਮੌਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਪਾਰੀਆਂ ਨੂੰ ਸਰਕਾਰ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ ਅਤੇ ਵੱਖ-ਵੱਖ ਯੋਜਨਾਵਾਂ ਤੇ ਵੀ ਚਾਨਣਾ ਪਾਇਆ। ਇਸ ਮੌਕੇ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਪਾਰੀਆਂ ਨੂੰ ਸੰਬੋਧਨ ਕੀਤਾ, ਉੱਥੇ ਪੰਜਾਬ 'ਚ ਹੋਣ ਵਾਲੇ ਅਕਾਲੀ ਭਾਜਪਾ ਗੱਠਜੋੜ ਤੇ ਤੰਜ ਵੀ ਕੱਸਿਆ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਇੱਕ ਕਹਾਣੀਕਾਰ ਪੁਸ਼ਪਾ ਦੇਵੀ ਦੇ ਨਾਲ ਜੋੜ ਦਿੱਤਾ। ਕੀ ਕੁਝ ਕਿਹਾ ਮੁੱਖ ਮੰਤਰੀ ਨੇ, ਤੁਸੀਂ ਵੀ ਸੁਣੋ।
ਦੇ ਤੌਰ ਤੇ ਵੀ ਸੁਣਿਆ ਹੋਊਗਾ। ਉਦੋਂ ਮੈਂ ਸਿਸਟਮ ਤੇ ਸਟਾਇਰ ਕਰਦਾ ਸੀ, ਉਦੋਂ ਮੈਂ ਇਹੀ ਬੋਲਦਾ ਸੀ। ਸੋ ਇਹਨਾਂ ਦੀਆਂ ਹੁਣ ਜਿਹੜੀਆਂ ਹੁਣ ਲੋਲੀਪੌਪ ਦਿੰਦੇ ਆ ਨਾ, ਜਿਹੜੇ ਸੌ ਰੁਪਈਆ ਸਿਲੰਡਰ ਕਹਿੰਦੇ ਸਸਤਾ, ਮੈਂ ਕਿਹਾ ਹਜ਼ਾਰ ਰੁਪਈਆ ਵਧਾਇਆ ਕਿ ਨਹੀਂ ਸੀ ਪਹਿਲਾਂ? ਆਪਾਂ ਸੌ ਰੁਪਈਆ ਸਸਤਾ ਦੇਖ ਲੈਂਦੇ ਆ, ਵਧਾਇਆ ਜਿਹੜਾ ਹਜ਼ਾਰ ਉਹ ਨਹੀਂ ਦੇਖਦੇ ਵੀ ਆਹ ਸਸਤਾ ਕਰਤਾ, ਕਮਾਲ ਕਰਤੀ। ਉਹ ਵੀ ਕਹਿੰਦੇ ਆ ਬਹੁਤ ਬੜਾ ਆਰਥਿਕ ਪੈਕੇਜ ਦੇ ਦਿਆ। ਅਰੇ ਆਰਥਿਕ ਪੈਕੇਜ ਕੌਣ ਸਾ ਦੇ ਦਿਆ ਭਾਈ? ਹਰ ਬਾਤ ਪੇ ਜੁਮਲਾ, ਹਰ ਬਾਤ। ਮੈਂ ਤਾਂ Parliament 'ਚ ਬੋਲਤਾ ਸੀ, Parliament 'ਚ ਬੋਲਤਾ ਸੀ ਮੈਂ। ਮੈਂ ਕਿਹਾ पंद्रह लाख की रकम लिखता हूं तो कलम रुक जाती है, पंद्रह लाख की रकम लिखता हूं तो कलम रुक जाती है, काले धन के बारे में सोचता हूं स्याही सूख जाती है। हर बात ही जुमला निकली। अब तो ये भी शक है क्या चाय बनानी आती है? ਮੈਨੂੰ ਤਾਂ ਇਹ ਵੀ ਸ਼ੱਕ ਹੈ ਯਾਰ, ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਮੈਨੂੰ ਲੱਗਦਾ ਪੱਕਾ ਪਤਾ ਹੈ, ਕਿਉਂਕਿ ਹਰ ਗੱਲ ਹੀ ਝੂਠ ਨਿਕਲੀ ਜਾਂਦੀ ਹੈ ਜੀ। ਹੁਣ ਕੀ ਕਰੀਏ, ਸ਼ੱਕ ਤਾਂ ਪਊਗਾ ਹੀ ਫਿਰ। ਸੋ ਇਸ ਕਰਕੇ ਮੈਂ ਕਹਿਣਾ ਇਹ ਤਾਂ ਇਹ ਇਹ ਤਾਂ ਪਤਾ ਕੀ, ਇਹ ਤਾਂ ਉਧਰ ਦੀ ਕਹਿੰਦੇ ਕੱਲ ਨੂੰ ਸਮਝੌਤਾ ਹੋ ਰਿਹਾ ਅਕਾਲੀ ਦਲ ਦਾ ਤੇ ਬੀਜੇਪੀ ਦਾ। ਇਹ ਹੁਣ ਕਿਹੜੇ ਮੂੰਹ ਨਾਲ ਕਰਨਗੇ ਜੀ ਸਮਝੌਤਾ? ਇਹ ਹੁਣ ਕਿ ਪਹਿਲਾਂ ਕਹਿੰਦੇ ਸੀ ਨੌ ਮਾਸ ਦਾ ਰਿਸ਼ਤਾ ਹੈ, ਪਹਿਲਾਂ ਟੁੱਟ ਗਿਆ, ਹੁਣ ਪਤਾ ਨਹੀਂ ਤਾਂ ਨੌ ਬਦਲ ਗਿਆ, ਪਤਾ ਨਹੀਂ ਮਾਸ ਬਦਲ ਗਿਆ, ਹੁਣ ਫੇਰ ਲੱਗ ਗਏ ਜੀ। ਕਹਿੰਦੇ ਇਹ ਤਾਂ ਬਹੁਤ ਜ਼ਰੂਰੀ ਹੈ ਇਸ ਵਕਤ ਪੰਜਾਬ ਵਾਸਤੇ। ਪੰਜਾਬ ਵਾਸਤੇ ਨਹੀਂ, ਇਹਨਾਂ ਦੇ ਪਰਿਵਾਰ ਵਾਸਤੇ ਜ਼ਰੂਰੀ ਹੈ, ਪੰਜਾਬ ਵਾਸਤੇ ਨਹੀਂ। ਇਹ ਤਾਂ ਉਧਰ ਦੀ ਹੋ ਜਾਂਦਾ ਨੇ ਜਿੱਧਰ ਨੂੰ ਚੜ੍ਹਾਈ ਜੀ ਹੋਵੇ ਨਾ, ਜਿੱਧਰ ਨੂੰ ਕਿਸਾਨਾਂ ਦਾ ਜਦੋਂ ਅੰਦੋਲਨ ਸੀ, ਸਾਰਾ ਕਿਸਾਨਾਂ ਵਾਲੇ ਪਾਸੇ ਜਾ ਰਿਹਾ ਸੀ, ਉਦੋਂ ਕਿਸਾਨਾਂ ਕਨੀ ਹੋ ਗਏ, ਉਦੋਂ ਉਧਰ ਨੂੰ ਹੋ ਗਏ। ਉਹ ਉਹ ਗੱਲ ਹੈ ਨਾ, ਡਾਕੂਆਂ ਨੇ ਇੱਕ ਬੱਸ ਘੇਰ ਲਈ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਬੱਸ ਘੇਰ ਲਈ, ਸਾਰੀ ਬੱਸ ਦੇ ਗਹਿਣੇ ਗੱਟੇ ਕੈਸ਼ ਕੂਸ਼ ਲੁੱਟ ਕੇ ਥੱਲੇ ਸਵਾਰੀਆਂ ਨੂੰ ਲਾਈਨ 'ਚ ਖੜਾ ਕੇ ਡਾਕੂਆਂ ਦਾ ਸਰਦਾਰ ਕਹਿੰਦਾ ਨਾਂ ਪੁੱਛ ਕੇ ਕੱਲੇ ਕੱਲੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਜੀ ਰਕੇਸ਼ ਕੁਮਾਰ, ਖੜਾ ਗੋਲੀ ਮਾਰੀ। ਦੂਜੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਜੀ ਬਲਦੇਵ ਸਿੰਘ, ਖੜਾ ਗੋਲੀ ਮਾਰੀ। ਤੀਜੀ ਕੋਈ ਮਾਤਾ ਸੀ ਬਜ਼ੁਰਗ, ਹਾਂ ਮਾਤਾ ਜੀ ਕਿਆ ਨਾਮ ਹੈ? ਉਹ ਕਹਿੰਦੀ ਪੁਸ਼ਪਾ ਦੇਵੀ। ਗੋਲੀ ਮਾਰਨ ਲੱਗੇ, ਡਾਕੂਆਂ ਸਰਦਾਰ ਕਹਿੰਦਾ, ਨਾ, ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਮ ਪੁਸ਼ਪਾ ਸੀ, ਅੱਜ ਆ ਨਾਮ ਦੁਬਾਰੇ ਸੁਣ ਕੇ ਮੈਨੂੰ ਮਮਤਾ ਜਾਗੀ ਹੈ ਮੇਰੀ, ਹਾਏ ਹਾਏ ਕਿੰਨੀ ਸੇਵਾ ਕਰਦੀ, ਗੋਲੀ ਨਹੀਂ ਮਾਰਨੀ। ਅੱਗੇ ਗਾਹਾਂ SukhbirBadal ਵਰਗਾ ਖੜਾ ਸੀ, ਉਹਨੂੰ ਪੁੱਛਿਆ ਕੀ ਨਾਂ ਹੈ? ਕਹਿੰਦਾ ਨਾਂ ਤਾਂ ਮੇਰਾ ਮਹਿੰਦਰ ਸਿੰਘ ਹੈ ਜੀ, ਉਹ ਪਿੰਡ 'ਚ ਸਾਰੇ ਮੈਨੂੰ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਨੇ। ਉਹ ਡਾਕੂ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰ ਰਿਹਾ ਹੈ। ਸੋ ਇਹ ਤਾਂ ਉੱਧਰ ਦੇ ਹੀ ਨੇ, ਜਿੱਧਰ ਨੂੰ ਚੜ੍ਹਾਈ ਹੋ ਗਈ ਉੱਧਰ ਨੂੰ, ਜੇ ਪੁਸ਼ਪਾ ਦੀ ਹੋ ਗਈ ਪੁਸ਼ਪਾ ਨੂੰ, ਜੇ ਜੇ ਮਹਿੰਦਰ ਸਿੰਘ ਦੀ ਹੋ ਗਈ ਮਹਿੰਦਰ ਨੂੰ, ਇਹ ਤਾਂ ਹੀ ਨੇ, ਇਹਨਾਂ ਤੇ ਕੋਈ ਸਟੈਂਡ ਨਹੀਂ। ਇਹ ਦੋਜੀਆਂ ਦੇ ਮੋਟਰਸਾਈਕਲ ਨੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉੱਧਰ ਨੂੰ ਖੜਾ ਹੋ ਜਾਂਦਾ, ਕੋਈ ਸਟੈਂਡ ਨਹੀਂ ਹੁੰਦਾ ਆਪਦਾ। ਸੋ ਇਸ ਕਰਕੇ ਇਹਨਾਂ ਤੇ ਉਮੀਦ ਨਾ ਰੱਖਿਓ ਜ਼ਿਆਦੇ, ਜਿਹੜਾ ਬੰਦਾ ਤੁਹਾਡੇ ਲਈ ਕੰਮ ਕਰ ਰਿਹਾ ਦਿਨ ਰਾਤ, ਉਹ ਤੇ ਉਮੀਦ ਰੱਖਿਓ। I R S ਅਫਸਰ ਹੈ ਮੇਰਾ ਪ੍ਰਧਾਨ ਕੇਜਰੀਵਾਲ, ਇਨਕਮ ਟੈਕਸ ਦਾ ਕਮਿਸ਼ਨਰ, ਨੌਕਰੀ ਛੱਡੀ ਹੈ। ਉਹਨਾਂ ਦੀ ਧਰਮ ਪਤਨੀ ਇਨਕਮ ਟੈਕਸ ਦੀ ਕਮਿਸ਼ਨਰ, ਨੌਕਰੀ ਛੱਡਤੀ। ਇਨਕਮ ਟੈਕਸ ਵਾਲਿਆਂ ਨੂੰ ਪਤਾ ਹੁੰਦਾ ਹੈ ਪੈਸਾ ਕਿੱਥੋਂ ਆਉਣਾ ਹੈ, ਕਿੱਧਰੋਂ ਲਿਆਉਣਾ ਹੈ, ਕਿੱਧਰ ਨੂੰ ਦੇਣਾ। ਸੋ ਇਸ ਕਰਕੇ ਇਕਨੋਮਿਕਲੀ ਸਾਡੀ ਰੀਸ ਨਹੀਂ ਕਰ ਸਕਦੇ ਕਿ ਪੈਸੇ ਨੂੰ ਕਿਵੇਂ ਲੋਕਾਂ ਦੇ ਹੱਕ 'ਚ ਵਰਤਣਾ। ਸੋ ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ, ਬੇਨਤੀ ਕਰਦਾ ਕਿ ਤੁਸੀਂ ਆਪਣੀ ਪਾਵਰ ਨੂੰ ਆਪ ਵਧਾਓ, ਆਪਣਾ ਬੰਦਾ ਚੁਣ ਕੇ ਭੇਜੋ ਉੱਥੇ ਜਿਹੜਾ ਤੁਹਾਡੀ ਗੱਲ ਕਰੇ, ਨਾ ਕਿ ਇਹ ਕਿ ਯਾਰ ਹਾਂ ਇਹ ਪਾਰਟੀ ਵਾਲੇ, ਹਾਂ ਮੈਨੂੰ ਫਲਾਨੇ ਨੇ ਕਿਹਾ ਸੀ, ਮੈਨੂੰ ਮੇਰੇ ਮਾਸੜ ਨੇ ਕਿਹਾ ਸੀ, ਮਾਮੇ ਨੇ ਕਿਹਾ ਸੀ, ਚਲੋ ਇਹਨਾਂ ਨੂੰ ਪਾ ਦਿੰਦੇ ਆ। ਵੱਡੀ ਪਾਵਰ ਹੈ, ਬਾਅਦ ਦੇ ਵਿੱਚ ਪਛਤਾਈ ਜਾਂਦੇ ਰਹਿੰਦੇ ਆ ਵੀ ਯਾਰ ਸਾਡੀ ਗੱਲ ਉੱਥੇ ਕਿਉਂ ਨਹੀਂ ਕਰਦਾ ਕੋਈ ਲੋਕ ਸਭਾ 'ਚ, ਸਾਡੀ ਆਵਾਜ਼ ਕਿਉਂ ਨਹੀਂ ਕਰਦਾ, ਸਾਨੂੰ ਸਾਨੂੰ ਲੈ ਕੇ ਕਿਉਂ ਨਹੀਂ ਜਾਂਦਾ ਉਸ ਕੰਸਰਨਡ ਮਿਨਿਸਟਰ ਕੋਲੇ ਕਿ ਅਸੀਂ ਦੱਸੀਏ ਗੱਲਾਂ। ਸੋ ਤਾਂ ਕਰਕੇ ਤੁਹਾਨੂੰ ਕਹਿਣ ਲੱਗੇ ਆ। ਔਰ ਜੋ ਮਾਹੌਲ ਹੈ ਉਹ ਤੇਰਾਂ ਜ਼ੀਰੋ ਵਾਲਾ ਹੀ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਕੱਲ ਇੱਕ ਨਾਰਾ ਵੀ, ਮੈਂ ਕੇਜਰੀਵਾਲ ਸਾਹਿਬ ਦਾ ਵੀ ਧੰਨਵਾਦ ਕਰਦਾ, ਔਰ ਮੈਂ ਕਦੇ ਜ਼ਿੰਦਗੀ ਸੋਚਿਆ ਨਹੀਂ ਸੀਗਾ ਕਿ ਇਸ ਪੱਧਰ ਤੇ ਤੁਸੀਂ ਪਿਆਰ ਦੇ ਦੋਗੇ, ਇਸ ਲੈਵਲ ਤੇ ਤੁਸੀਂ ਕੁਰਸੀ ਜਾਂ ਅਹੁਦੇ ਸਾਨੂੰ ਦੇ ਦੋਗੇ। ਮੈਂ ਤਾਂ ਜੇ ਹਰੇਕ ਸਾਹ ਬਾਅਦ ਤੁਹਾਡਾ ਧੰਨਵਾਦ ਕਰੀ ਜਾਵਾਂ ਤਾਂ ਵੀ ਕਈ ਜਨਮ ਲੱਗਣਗੇ ਜੀ ਤੁਹਾਡੇ ਪਿਆਰ ਦਾ ਕਰਜ਼ਾ ਤਾਰਨ ਵਾਸਤੇ।